ਸਰਕਾਰ ਵੱਲੋਂ ਵਿਕਰਮ ਮਜੀਠੀਏ ਦੇ ਜਿਹੜਾ ਵਿਜੀਲੈਂਸ ਦਾ ਜਿਹੜਾ ਕੇਸ ਉਹ ਵੀ ਹੋਇਆ ਉਹ ਤੋਂ ਕਿਵੇਂ ਦੇਖਦੇ ਹੋ ਦੇਖੋ ਜਿਹੜਾ ਵੀ ਬੰਦਾ ਕੋਈ ਅਪਰਾਧੀ ਹੈ ਉਹ ਤੇ ਪਰਚਾ ਹੋਣਾ ਚਾਹੀਦਾ ਪਹਿਲਾਂ ਹੀ ਹੋ ਜਾਣਾ ਉਹ ਤਾਂ ਕਦੋਂ ਦੀ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ ਤੇ ਬੜਾ ਅੱਛਾ ਫੈਸਲਾ ਸਰਕਾਰ ਦਾ ਤੇ ਸਰਕਾਰ ਨੂੰ ਹੁਣ ਪ੍ਰੋਪਰ ਜਿਹੜੇ ਉਹਦੇ ਪੁਕਤਾ ਸਬੂਤ ਹੱਥ ਲੱਗੇ ਆ ਉਹ ਤੇ ਲਗਾਤਾਰ ਸਰਕਾਰ ਜਾਂਚ ਕਰ ਰਹੀ ਸੀ ਮਗਰਮ ਅੱਛਾ ਨੂੰ ਫੜਨਾ ਚਾਹੀਦਾ ਜੀ ਜਿਹੜੇ ਬਲੋਗ ਜਿਹੜੇ ਲੋਕਾਂ ਨੇ ਪੰਜਾਬ ਦਾ ਨੁਕਸਾਨ ਕੀਤਾ ਡੈਫੀਨੇਟਲੀ ਉਹਨਾਂ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੀਆਂ ਵੀ ਗੱਲਾਂ ਆਮ ਆਦਮੀ ਪਾਰਟੀ ਕਹਿ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਉਹਨਾਂ ਦੇ ਸਰਕਾਰ ਹੁਣ ਐਕਸ਼ਨ ਲੈ ਰਹੀ ਹੈ ਬਹੁਤ ਅੱਛੀ ਗੱਲ ਹੈ ਲੋਕਾਂ ਨੂੰ ਇਸ ਗੱਲ ਦੀ ਹਮੇਸ਼ਾ ਤੋਂ ਵੇਟ ਰਹੀ ਹੈ ਤੇ ਜਿਹੜਾ ਸਰਕਾਰ ਨੇ ਹੁਣ ਐਕਸ਼ਨ ਲਿਆ ਤੇ ਸ਼ਲਾਗਾ ਜੋਗ ਲੋਕ ਕਿੰਨਾ ਰਾਹਤ ਮਹਿਸੂਸ ਕਰ ਰਹੇ ਨੇ ਪਾਰਟੀ ਦੇ ਆਗੂ ਕਹਿ ਰਹੇ ਆ ਕਿ ਟਾਰਗੇਟ ਕੀਤਾ ਜਾ ਰਿਹਾ ਹੈ ਸਾਰੇ ਇਹ ਤਾਂ ਕਹਿੰਦੇ ਇਹ ਤਾਂ ਕਹਿੰਦੀ ਹੁੰਦੇ ਨੇ ਇਹ ਤਾਂ ਕਹਿਣ ਦੇ ਤਾਂ ਲੋਕਾਂ ਦੀ ਗੱਲ ਹੈ ਤਾਂ ਕਹਿਣਗੇ ਲੋਕ ਇਹ ਤਾਂ ਚੀਜ਼ਾਂ ਤੁਸੀਂ ਕਿਸੇ ਪਾਰਟੀ ਦਾ ਫੜ ਲੋ ਵੀ ਸਾਨੂੰ ਟਾਰਗੇਟ ਕੀ ਜੇ ਨਹੀਂ ਫੜਾਂਗੇ ਫਿਰ ਕਹਿਣਗੇ ਫੜਦੇ ਨਹੀਂ ਲੋ ਹੁਣ ਇਹਨਾਂ ਨੇ ਉਹ ਪਹਿਲਾਂ ਗੱਲਾਂ ਕੀਤੀਆਂ ਸੀ ਹੁਣ ਇਹ ਉਹ ਗ੍ਰਿਫਤਾਰੀ ਨਹੀਂ ਕਰ ਰਹੇ ਗ੍ਰਿਫਤਾਰੀ ਕਰਨਗੇ ਤਾਂ ਪਾਰਟੀ ਤਾਂ ਕਹੂਗੀ ਵੀ ਇਹਨਾਂ ਨੂੰ ਟਾਰਗੇਟ ਕੀਤਾ ਇਹ ਵੀ ਇੱਕ ਮੁੱਦਾ ਬੜਾ ਸੰਜੀਦ ਸੀ ਜੋ ਚੱਲ ਰਿਹਾ ਸੀ ਤੇ ਉਸ ਨੂੰ ਲੈ ਕੇ ਵੀ ਜਿਹੜਾ ਹੁਣ ਕਾਨੂੰਨ ਬਣਾਏ ਜਾ ਰਹੇ ਆ ਬਿਲਕੁਲ ਜੀ ਜੋ ਸਰਕਾਰ ਦੀ ਮੁੱਖ ਮੰਤਰੀ ਸਾਹਿਬ ਇਹਦੇ ਤੇ ਕਾਰਵਾਈ ਆਪਣੀ ਲੀਗਲ ਕਾਰਵਾਈ ਕਰ ਰਹੇ ਆ ਲੰਬੇ ਸਮੇਂ ਤੋਂ ਇਸ ਚੀਜ਼ ਉੱਪਰ ਲੱਗੇ ਹੋਏ ਆ ਲੋਕਾਂ ਨੂੰ ਮੀਰਾਪੁਰੀ ਇਸ ਚੀਜ਼ ਤੇ ਅੱਛਾ ਰਿਜ਼ਲਟ ਆਊਗਾ। ਤੁਹਾਡੇ ਕੋਲ ਹਲਕਾ ਖਰੜ ਦੀ ਜ਼ਿੰਮੇਵਾਰੀ ਹੈ। ਕਿੰਨਾ ਕਿ ਨਸ਼ਾ ਲੱਗਦਾ ਵੀ ਬੰਦ ਹੋ ਚੁੱਕਿਆ। ਦੇਖੋ ਬਹੁਤ ਵੱਡਾ ਫਰਕ ਪਿਆ ਪਿੰਡਾਂ 'ਚ ਆਪਾਂ ਜਾਣੇ ਹੁਣ ਅੱਗੇ ਵੀ ਸਾਡੀ ਜਿਹੜੀ ਮੁਹਿੰਮਾ ਅਸੀਂ ਕੰਟੀਨਿਊ ਕਰ ਰਹੇ ਹਾਂ 11 ਤਰੀਕ ਤੋਂ। ਤੇ ਤੁਸੀਂ ਵੀ ਇਹ ਸਾਰੀਆਂ ਚੀਜ਼ਾਂ ਨੂੰ ਦੇਖਿਆ ਹੋਣਾ ਵੀ ਬਹੁਤ ਬੜੀ ਠੱਲ ਪਈ ਹੈ। ਪਿੰਡਾਂ ਦੇ ਬਹੁਤ ਸਾਰੇ ਜਿਹੜੇ ਨਸ਼ਾ ਤਸਕਰ ਸੀਗੇ ਤੇ ਉਹਨਾਂ ਦੇ ਵਿੱਚ ਵੀ ਬੜਾ ਵੱਡਾ ਜਿਹੜਾ ਇਹਦਾ ਅਸਰ ਹੋਇਆ। ਤੇ ਮੈਂ ਤਾਂ ਆਪਣੇ ਵੱਲੋਂ ਇੱਕ رائے ਪੇਸ਼ ਕਰੂੰਗੀ ਕਿ ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਫੜਿਆ ਜਾਂਦਾ ਨਸ਼ਾ ਕਰਦਾ ਫੜਿਆ ਜਾਂਦਾ ਚਾਹੀ ਉਹ ਯੂਜ਼ਰ ਹੈ ਚਾਹੀ ਉਹ ਡੀਲਰ ਹੈ ਹਰ ਮਹੀਨੇ ਦੋ ਸਾਲ ਉਹਦਾ ਡੋਪ ਟੈਸਟ ਹੋਣਾ ਚਾਹੀਦਾ ਇੱਕੀ ਦੁਬਾਰਾ ਕਰਤਾ ਨਹੀਂ ਰਹਿ ਗਈ ਤੇ ਕਿਉਂਕਿ ਇਹ ਕਈ ਦੇਸ਼ਾਂ ਦੇ ਵਿੱਚ ਇਦਾਂ ਦੇ ਜਿਹੜੇ ਕਾਨੂੰਨੋ ਬਣਾਏ ਗਏ ਨੇ ਹਰ ਮਹੀਨੇ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ ਦੋ ਸਾਲ ਦੇ ਲਈ ਜੇ ਜਦੋਂ ਡੋਕ ਟੈਸਟ ਹੋਊਗਾ ਆਪਣੇ ਆਪ ਨਸ਼ਾ ਛੱਡ ਜਾਣਗੇ ਪਿਛਲੇ 3.5 ਸਾਲ ਚ ਕਿੰਨੇ ਕਿਰੇੜੇ ਖਰੜ ਹਲਕੇ ਦਾ ਵਿਕਾਸ ਹੋਇਆ ਥੋੜਾ ਬ੍ਰੀਫ ਕਰੋ ਦੇਖੋ ਖਰੜ ਦੇ ਵਿੱਚ ਜਿਹੜਾ ਖਰੜ ਸ਼ਹਿਰ ਦਾ ਵਿਕਾਸ ਆ ਮੈਂ ਕੋਈ ਕਮੀ ਨਹੀਂ ਛੱਡੀ ਉੱਥੇ ਪ੍ਰੋਜੈਕਟ ਲੈਉਣ ਦੀ ਇੱਕ ਜੌਲੀ ਵਾਟਰ ਆਪਾਂ ਲੈ ਕੇ ਆਏ ਸੀਗੇ 100 ਕਰੋੜ ਤੋਂ ਉੱਪਰ ਦਾ ਪ੍ਰੋਜੈਕਟ ਉਹਦਾ ਹੁਣ ਕੰਮ ਆ ਜਿਹੜਾ ਟੈਂਡਰ ਅਲਾਟ ਹੋ ਗਿਆ ਕੰਮ ਗਰਾਊਂਡ ਉੱਤੇ ਸ਼ੁਰੂ ਹੋ ਗਿਆ ਇੱਕ ਅੱਧੇ ਦਿਨ ਚ ਅਸੀਂ ਉਹਦਾ ਪੁਗਾਠ ਨਾ ਅਸੀਂ ਉੱਥੇ ਬਿਜਲੀ ਦੇ ਜਿਹੜੇ ਗ੍ਰਿਡ ਨੇ ਤਕਰੀਬਨ 50 ਕਰੋੜ ਦਾ ਕੰਮ ਬਿਜਲੀ ਦੇ ਗ੍ਰੇਡਸ ਟਰਾਂਸਫਾਰਮਰ ਤੋਂ ਲੈ ਕੇ ਤਾਰਾਂ ਦੀ ਲਿਫਟਿੰਗ ਤੋਂ ਲੈ ਕੇ ਬਹੁਤ ਸਾਰੇ ਕੰਮ ਕਰਵਾਏ ਨੇ ਤੇ ਉਸ ਤੋਂ ਬਿਨਾ ਜਿਹੜੇ ਨਵੇਂ ਤਿੰਨ ਵੱਡੇ ਹੁਣ ਤੱਕ ਇੱਕ ਹੀ ਸੀਵਰੇਜ ਸੀ ਆਪਾਂ ਨਵੇਂ ਵੱਡੇ ਤਿੰਨ ਸੀਵਰੇਜ ਜਿਹੜੇ ਪਾਈਪਾ ਤੁਹਾਨੂੰ ਪਤਾ ਹੀ ਆ ਲੋਕਾਂ ਦੇਕਤਾਂ ਵੀ ਆਉਂਦੀਆਂ ਪਵਾਈਆਂ ਨੇ ਰਹਿੰਦੇ ਖੁੰਦੇ ਕੰਮ ਜਿਹੜੇ ਆ ਕੋਈ ਕਿਤੇ ਲਾਈਟਾਂ ਨਹੀਂ ਕਿਤੇ ਕੋਈ ਪਾਰਕ ਦੀ ਕਮੀ ਆ ਮੈਂ ਲੋਕਾਂ ਨੂੰ ਇੱਕ ਗੱਲ ਕਹਿਣੀ ਆ ਤੁਸੀਂ ਹੱਥ ਰੱਖਣਾ ਵੀ ਆ ਕੰਮ ਕਰਨਾ ਅਸੀਂ ਕਰਨ ਵਾਲੇ ਆ ਹੁਣ ਥੋੜਾ ਸੀਵਰੇਜ ਵੀ ਠੀਕ ਕਰਵਾਵਾਂਗੇ ਪਾਣੀ ਦੀ ਸਮੱਸਿਆ ਵੀ ਪੂਰਨ ਤੌਰ ਤੇ ਠੀਕ ਕਰਨ ਤੇ ਲੱਗੇ ਹੋਏ ਆ ਕਿਤੇ ਕਿਤੇ ਵੀ ਕੋਈ ਕਮੀ ਰਹਿੰਦੀ ਹੈ ਇਸ ਟਾਈਮ ਤੁਹਾਡੇ ਤੁਸੀਂ ਮੂੰਹੋਂ ਗੱਲ ਕੱਢਣੀ ਹੈ ਤੁਹਾਡੇ ਕੋਲ ਆਲਾਦੀਨ ਦਾ ਚਰਾਗਾ ਹੁਣ ਖਰੜ ਸ਼ਹਿਰ ਵਾਲਿਆਂ ਨੇ ਕਿਉਂਕਿ ਉੱਥੇ ਕਮੇਟੀ ਆਮ ਆਦਮੀ ਪਾਰਟੀ ਦੀ ਹੈ ਕੋਈ ਵੀ ਬੰਦਾ ਉੱਠ ਕੇ ਇੱਕ ਗੱਲ ਉਹ ਮੂੰਹ ਚ ਕਹੂਗਾ ਕਿ ਆਹ ਕੰਮ ਕਰਨਾ ਕਰਨ ਵਾਲੇ ਅਸੀਂ ਹਾਂ ਪਿੱਛੇ ਜੇ ਦੁਕਾਨਾਂ ਵੀ ਢਾਈਆਂ ਕੁਰਾਲੀ ਸ਼ਹਿਰ ਦੇ ਵਿੱਚ ਵੀ ਕੋਈ ਆਉਣ ਵਾਲੇ ਸਮੇਂ ਵਿੱਚ ਵੀ ਇਦਾਂ ਦਾ ਪਲਾਨ ਹੈ ਕਿਉਂ ਨਹੀਂ ਹੈਗਾ ਜੋ ਜੋ ਵੀ ਇਲੀਗਲ ਕੰਸਟ੍ਰਕਸ਼ਨ ਕਰੂਗਾ ਉਹਦੇ ਤੇ ਕਾਰਵਾਈ ਹੋਊਗੀ ਕੋਲ ਕੁਰਾਲੀ ਦੇਖ ਰਹੇ ਹੋ ਜਾਂ ਖਰੜ ਚ ਵੀ ਦੇਖ ਰਹੇ ਹੋ ਹੁਣ ਖਰੜ ਦੇ ਵਿੱਚ ਸ਼ੁਰੂ ਕਰਾਂਗੇ ਜੀ ਖਰੜ ਦੇ ਵਿੱਚ ਸਾਰੀ ਅਸੀਂ ਡਿਟੇਲ ਬਣਵਾ ਰਹੇ ਹਾਂ ਵੀ ਕਿੱਥੇ ਕਿੱਥੇ ਜਿਹੜੀ ਗੈਰ ਕਾਨੂੰਨੀ ਕੰਸਟ੍ਰਕਸ਼ਨ ਹੋਈ ਹੈ ਖਰੜ ਕਿੰਨੀ ਤਾਂ ਮੈਨੂੰ ਬਹੁਤ ਸਾਰੇ ਤੱਕ ਸ਼ੁਰੂ ਕਰ ਰਹੇ ਹਾਂ ਜਲਦੀ ਤੁਹਾਨੂੰ ਰਿਪੋਰਟ ਦਵਾਂਗੇ ਇਹਦੀ ਜਲਦੀ ਸ਼ੁਰੂ ਕਰਕੇ ਹੁਣ ਇਹਦੀ ਤੇ ਕਾਰਵਾਈ ਮੈਂ ਅੱਜ ਹੀ ਗੱਲ ਕਰਕੇ ਹਟੀਆਂ ਇਸ ਟੀਮ ਉਤੇ ਵੀ ਇਹ ਵਾ ਖਰਚ ਵੀ ਜਿਹੜੀਆਂ ਗੈਰ ਕਾਨੂੰਨੀ ਸਾਰੀਆਂ ਹੋਈਆਂ ਨੇ ਉਹਨਾਂ ਨੂੰ ਢਾਈਏ ਜਲਦੀ ਆਮ ਆਦਮੀ ਪਾਰਟੀ ਦਾ ਕੁਰਾਲੀ ਚ ਵੀ ਪ੍ਰਧਾਨ ਬਣ ਸਕਦਾ ਜੀ ਅਣ ਬਣ ਬਣਾਓ ਤੁਸੀਂ ਬਣਾਉਣਾ ਜੀ ਬਣਾਓ ਸਾਰੇ ਜਣੇ ਲੋਕਾਂ ਨੇ ਬਣਾਉਣਾ ਐਮਸੀ ਸਾਹਿਬਾਨਾਂ ਨੇ ਬਣਾਉਣਾ ਉੱਥੇ ਵੀ ਤਾਂ ਬਣਾਇਆ ਹੀ ਹੈ ਕਰੜ ਦੇ ਵਿੱਚ ਉੱਥੇ ਕੰਮ ਹੋਣਗੇ ਮੇਰੀ ਤਾਂ ਇੱਛਾ ਹੀ ਇੱਕਾ ਕੰਮ ਮੈਨੂੰ ਤਾਂ ਇੱਕ ਹੀ ਗੱਲ ਦੀ ਭੁੱਖਾ ਵੀ ਕੰਮ ਹੋਵੇ ਲੋਕਾਂ ਲੋਕ ਸੀਸਾ ਦੇਣ ਲੋਕ ਖੁਸ਼ ਹੋਣ ਲੋਕਾਂ ਦੇ ਚਿਹਰੇ ਤੇ ਖੁਸ਼ੀ ਦਿਖੇ ਜੇ ਤੁਹਾਨੂੰ ਡਿਵੈਲਪਮੈਂਟ ਕਰਨ ਵਾਲੀ ਐਮਐਲਏ ਮਿਲੀ ਐ ਮੈਂ ਤਾਂ ਐਮਸੀ ਸਾਹਿਬਾਨਾਂ ਨੂੰ ਕਹੂੰਗੀ ਕੀ ਲੈਣਾ ਤੁਸੀਂ ਰਾਜਨੀਤੀ ਤੋਂ ਕੰਮ ਕਰਨ ਵਾਲੇ ਬੰਦੇ ਨੂੰ ਚੁਣੋ ਆਮਦਨੀ ਬਣਾਓ